ਮੰਨ ਲਓ ਇੱਕ ਬੰਦਾ court ਵਿੱਚ ਛਾਤੀ ਤਾਣ ਕੇ ਖੜ੍ਹਾ ਹੈ, ਪੂਰਾ ਕੌਨਫੀਡੈਂਟ ਹੈ ਤੇ ਪੂਰੇ ਹੌਸਲੇ ਦੇ ਨਾਲ ਜੱਜ ਨੂੰ ਇਹ ਕਹਿੰਦਾ ਹੈ ਕਿ ਸਾਹਿਬ ਜੀ, ਮੈਂ ਤਾਂ ਇੱਥੇ 12 ਸਾਲਾਂ ਤੋਂ ਰਹਿ ਰਿਹਾ, ਹੁਣ ਤਾਂ ਇਹ ਜਾਇਦਾਦ ਮੇਰੀ ਹੋ ਗਈ। ਦੂਜੇ ਪਾਸੇ ਇੱਕ ਬਜ਼ੁਰਗ ਖੜ੍ਹਾ ਹੈ, ਹੱਥ ਕੰਬ ਰਹੇ ਨੇ, ਅੱਖਾਂ ਭਰੀਆਂ ਹੋਈਆਂ ਨੇ ਤੇ ਉਹ ਇਹ ਕਹਿੰਦਾ ਹੈ ਕਿ ਸਾਹਿਬ ਜੀ, ਇਹ ਤਾਂ ਮੇਰੀ ਜ਼ਮੀਨ ਸੀ, ਮੈਂ ਤਾਂ ਸੋਚਿਆ ਕਿ ਇਹ ਮੇਰੇ ਆਪਣੇ ਨੇ, ਮੈਂ ਕਿਹੜਾ ਕੋਈ ਕਾਨੂੰਨ ਜਾਣਦਾ ਸੀਗਾ। ਜੱਜ ਫਾਈਲ ਖੋਲ੍ਹਦਾ ਹੈ, ਕੋਰਟ ਰੂਮ ਚੁੱਪ ਅਤੇ ਫੈਸਲਾ ਫਿਰ ਸਿਰਫ ਇੱਕੋ ਗੱਲ ਤੇ ਟਿਕਿਆ ਹੁੰਦਾ ਹੈ, adverse possession। ਅੱਜ ਦੀ ਇਹ ਵੀਡੀਓ ਤੁਹਾਨੂੰ ਇਹ ਦੱਸੂਗੀ ਕਿ court ਕਿਸ ਨੂੰ ਮਾਲਕ ਮੰਨਦੀ ਹੈ ਅਤੇ ਕਿਸ ਨੂੰ ਮਲਕੀਅਤ ਤੋਂ ਬਾਹਰ ਕਰ ਦਿੰਦੀ ਹੈ। ਦੋਸਤੋ, ਸਭ ਤੋਂ ਪਹਿਲਾਂ ਇੱਕ ਗੱਲ ਦਿਮਾਗ 'ਚ ਬਿਠਾ ਲਓ ਕਿ ਕਬਜ਼ਾ ਸਿਰਫ ਰਹਿਣਾ ਨਹੀਂ ਹੁੰਦਾ, ਘਰ ਵਿੱਚ ਰਹਿਣਾ। ਘਰ ਵਿੱਚ ਤਾਂ ਕਿਰਾਏਦਾਰ ਵੀ ਰਹਿੰਦਾ ਹੈ, ਮਹਿਮਾਨ ਵੀ ਰਹਿੰਦਾ ਹੈ, ਰਿਸ਼ਤੇਦਾਰ ਵੀ ਰਹਿੰਦਾ ਹੈ, ਪਰ ਉਹ ਮਾਲਕ ਨਹੀਂ ਬਣਦਾ। ਕਬਜ਼ੇ ਦਾ ਮਤਲਬ ਹੈ ਜਾਇਦਾਦ 'ਤੇ ਕਾਬੂ, ਕੰਟਰੋਲ, ਫੈਸਲਾ ਕਰਨ ਦਾ ਹੱਕ, ਦੂਜਿਆਂ ਨੂੰ ਰੋਕਣ ਦੀ ਤਾਕਤ। ਪਰ ਸਵਾਲ ਇਹ ਹੈ ਕਿ ਇਹ ਤਾਕਤ ਕਿਸ ਹੱਕ ਨਾਲ ਮਿਲਦੀ ਹੈਗੀ? ਜੇ ਤੁਹਾਡੇ ਕੋਲੇ ਸੇਲ ਡੀਡ ਹੈ, ਡਾਕੂਮੈਂਟਸ ਹੈਗੇ ਨੇ, ਤਾਂ ਗੱਲ ਖਤਮ। ਜਿਵੇਂ ਜੇ ਬਿੱਲ ਹੈ, ਗੱਲ ਖਤਮ, ਗਿਫਟ ਡੀਡ ਹੈ, ਗੱਲ ਖਤਮ। ਪਰ ਜੇ ਕੁਝ ਵੀ ਨਾ ਹੋਵੇ, ਕੋਈ ਵੀ ਡਾਕੂਮੈਂਟ ਨਾ ਹੋਵੇ, ਕੋਈ ਰਿਕਾਰਡ ਨਾ ਹੋਵੇ, ਤਾਂ ਕਾਨੂੰਨ ਤੁਹਾਨੂੰ ਇਲੀਗਲ ਪੋਜੈਸਰ ਮੰਨਦਾ ਹੈ, ਭਾਵ ਕਿ ਗੈਰ ਕਾਨੂੰਨੀ ਤਰੀਕੇ ਨਾਲ ਕੀਤਾ ਗਿਆ ਕਬਜ਼ਾ। ਪਰ ਕਾਨੂੰਨ ਦੀ ਸਭ ਤੋਂ ਡੇਂਜਰਸ ਐਂਟਰੀ ਹੈ ਜਿਹੜੀ, ਉਹ ਇੱਥੋਂ ਹੀ ਸ਼ੁਰੂ ਹੁੰਦੀ ਹੈਗੀ, ਇਲੀਗਲ ਪੋਜੈਸਰ ਤੋਂ, ਗੈਰ ਕਾਨੂੰਨੀ ਤਰੀਕੇ ਨਾਲ ਕੀਤੇ ਗਏ ਕਬਜ਼ੇ ਤੋਂ। ਇਸ ਦਾ ਨਾਮ ਹੈ adverse possession। ਦੋਸਤੋ, adverse possession ਕਾਨੂੰਨ ਦੀ ਮਿਹਰਬਾਨੀ ਨਹੀਂ ਹੈਗੀ, ਇਹ ਕਾਨੂੰਨ ਦੀ ਸਜ਼ਾ ਹੈ। ਸਜ਼ਾ ਕਿਸ ਲਈ? ਉਸ ਮਾਲਕ ਦੇ ਲਈ ਜਿਹੜਾ ਆਪਣੀ ਜਾਇਦਾਦ ਬਾਰੇ ਸੋਚਦਾ ਹੀ ਨਹੀਂ, ਲੰਮੇ ਟਾਈਮ ਤੋਂ ਚੁੱਪ ਹੈ, ਸਾਇਲੈਂਟ ਹੈ। ਕਾਨੂੰਨ ਕਹਿੰਦਾ ਹੈ ਕਿ ਜੇ ਮਾਲਕ 12 ਸਾਲਾਂ ਤੱਕ ਕੋਈ ਦਖਲ ਅੰਦਾਜ਼ੀ ਨਾ ਕਰੇ, ਨਾ ਕੋਈ ਨੋਟਿਸ ਭੇਜੇ, ਨਾ ਪੁਲਿਸ ਕੋਲੇ ਜਾਏ, ਨਾ court ਦਾ ਦਰਵਾਜ਼ਾ ਖੜਕਾਏ, ਤਾਂ ਇੱਕ ਦਿਨ ਫਿਰ ਉਹ ਆਪਣਾ ਹੱਕ ਗੁਆ ਸਕਦਾ ਹੈ। ਪਰ ਇੱਥੇ ਸਭ ਤੋਂ ਵੱਡੀ ਗਲਤਫਹਿਮੀ ਪੈਦਾ ਹੁੰਦੀ ਹੈ। ਲੋਕ ਸਮਝਦੇ ਨੇ ਕਿ 12 ਸਾਲ ਪੂਰੇ ਹੋ ਗਏ, ਅਸੀਂ ਮਾਲਕ ਬਣ ਗਏ। ਇਹ ਗਲਤਫਹਿਮੀ ਹੈ, ਇਹ ਗਲਤ ਹੈ। Court 12 ਸਾਲ ਨਹੀਂ ਗਿਣਦੀ, court ਚੁੱਪੀ ਗਿਣਦੀ ਹੈ। Court ਕੰਡਕਟ ਵੇਖਦੀ ਹੈ। Court ਪੁੱਛਦੀ ਹੈ ਕਿ ਤੂੰ 12 ਸਾਲਾਂ 'ਚ ਕੀ ਕੀਤਾ, ਮਾਲਕ ਨੇ 12 ਸਾਲਾਂ 'ਚ ਕੀ ਕੀਤਾ? ਕਿਉਂਕਿ 90% ਕੇਸਜ਼ ਨੇ ਜਿਹੜੇ, ਉਹ ਇੱਥੇ ਹਾਰ ਜਾਂਦੇ ਨੇ। Court ਸਭ ਤੋਂ ਪਹਿਲਾਂ ਇਹ ਪੁੱਛਦੀ ਹੈ ਕਿ ਕੀ ਤੁਸੀਂ ਮਾਲਕ ਦੀ ਮਰਜ਼ੀ ਦੇ ਖਿਲਾਫ ਰਹਿੰਦੇ ਸੀ? ਜੇ ਤੁਸੀਂ ਕਹਿੰਦੇ ਹੋ ਭਰਾ ਨੇ ਰਹਿਣ ਦਿੱਤਾ, ਚਾਚੇ ਨੇ ਕਿਹਾ ਸੀ, ਪਰਿਵਾਰ ਦਾ ਮੈਟਰ ਸੀ, ਤਾਂ ਜੱਜ ਫਾਈਲ ਬੰਦ ਕਰ ਦਿੰਦਾ ਹੈ। Adverse possession ਦੀ ਗੱਲ ਖਤਮ। ਦੂਜਾ ਸਵਾਲ court ਵੱਲੋਂ, ਕੀ ਤੁਸੀਂ ਖੁੱਲ੍ਹੇ ਤੌਰ ਤੇ ਰਹਿੰਦੇ ਸੀ? ਕੀ ਪੜੋਸੀਆਂ ਨੂੰ ਪਤਾ ਸੀ? ਕੀ ਬਿਜਲੀ ਦਾ ਮੀਟਰ ਤੁਹਾਡੇ ਨਾਮ ਤੇ ਸੀ? ਕੀ ਕੋਈ ਪੰਚਾਇਤੀ ਰਿਕਾਰਡ ਹੈਗਾ? ਤੁਹਾਡਾ ਨਾਮ ਹੈਗਾ ਪੰਚਾਇਤੀ ਰਿਕਾਰਡ 'ਚ?
ਦੋਸਤੋ, ਗੱਲ ਇਹ ਹੈ ਕਿ ਲੁੱਕ ਕੇ ਰਹਿਣਾ ਕਬਜ਼ਾ ਨਹੀਂ ਬਣਾਉਂਦਾ। ਤੀਜਾ ਸਵਾਲ, ਕੀ ਤੁਸੀਂ 12 ਸਾਲ ਤੋਂ ਲਗਾਤਾਰ ਰਹਿੰਦੇ ਸੀ? ਕੋਈ legal ਨੋਟਿਸ ਤਾਂ ਨਹੀਂ, ਕੋਈ FIR ਤਾਂ ਨਹੀਂ, ਕੋਈ ਕੋਰਟ ਕੇਸ ਤਾਂ ਨਹੀਂ, ਕੋਈ ਕੰਪਲੇਂਟ ਤਾਂ ਨਹੀਂ? ਕੋਈ ਵੀ ਇੱਕ legal ਐਕਸ਼ਨ ਹੋਵੇ ਤਾਂ ਉਹ ਪੂਰੀ 12 ਸਾਲਾਂ ਦੀ ਚੈਨ ਤੋੜ ਦਿੰਦਾ ਹੈ। ਚੌਥਾ ਸਵਾਲ, ਕੀ ਕਬਜ਼ਾ ਸ਼ਾਂਤੀ ਨਾਲ ਸੀ? ਜੇ ਕੋਈ ਧੱਕਾ, ਧਮਕੀ, ਲੜਾਈ ਝਗੜਾ, ਤਾਂ ਫਿਰ ਸਮਝੋ adverse possession ਨਹੀਂ ਮਿਲਦਾ। ਪੰਜਵਾਂ ਸਵਾਲ, ਕੀ ਤੁਸੀਂ ਇਕੱਲੇ ਕਬਜ਼ੇ 'ਚ ਸੀ? ਇਹ court ਵੱਲੋਂ ਸਵਾਲ ਨੇ। ਕੀ ਤੁਸੀਂ ਇਕੱਲੇ ਕਬਜ਼ੇ ਵਿੱਚ ਸੀ? ਜੇ ਮਾਲਕ ਆਉਂਦਾ ਜਾਂਦਾ ਸੀ, ਜੇ ਸ਼ੇਅਰਡ ਪੋਜੈਸ਼ਨ ਸੀ, ਭਾਵ ਕਿ ਮਾਲਕ ਵੀ ਵਰਤ ਰਿਹਾ ਸੀ, ਤੁਸੀਂ ਵੀ ਵਰਤ ਰਹੇ ਸੀ, ਤਾਂ ਸਮਝੋ ਕੇਸ ਖਤਮ। ਛੇਵਾਂ ਤੇ ਸਭ ਤੋਂ ਖਤਰਨਾਕ ਸਵਾਲ, ਮਾਲਕ ਨੇ ਕੀ ਕੀਤਾ? ਜੇ ਮਾਲਕ ਨੇ ਕੁਝ ਵੀ ਨਹੀਂ ਕੀਤਾ ਤਾਂ court ਕਹਿੰਦੀ ਹੈ ਹੁਣ ਮਾਲਕ ਦੀ ਨੀਂਦ ਉਸ ਦਾ ਹੱਕ ਖਾ ਗਈ। ਹੁਣ ਪ੍ਰੂਫ ਦੀ ਗੱਲ, court ਭਾਸ਼ਣ ਨਹੀਂ ਸੁਣਦੀ, court ਕਾਗਜ਼ ਮੰਗਦੀ ਹੈ, ਸਬੂਤ ਮੰਗਦੀ ਹੈ, ਡਾਕੂਮੈਂਟ ਮੰਗਦੀ ਹੈ। 10-15 ਸਾਲ ਪੁਰਾਣੇ ਜਿਹੜੇ ਬਿਜਲੀ ਦੇ ਬਿੱਲ ਹੋ ਗਏ, ਪਾਣੀ ਦੇ ਬਿੱਲ ਹੋ ਗਏ, ਹਾਊਸ ਟੈਕਸ ਦਾ ਕੋਈ ਰਿਕਾਰਡ ਹੋ ਗਿਆ, ਰੈਵਨਿਊ ਰਿਕਾਰਡ ਹੋ ਗਿਆ, ਕੋਈ ਫੋਟੋਗ੍ਰਾਫਸ ਹੋ ਗਈਆਂ ਜਾਂ ਕੋਈ ਗਵਾਹ ਵਗੈਰਾ ਹੋ ਗਏ। ਬਿਨਾਂ ਪ੍ਰੂਫ ਕੋਈ ਕਬਜ਼ਾ legal ਨਹੀਂ ਹੁੰਦਾ, ਇਸ ਗੱਲ ਨੂੰ ਜ਼ਰੂਰ ਯਾਦ ਰੱਖਿਓ। ਹੁਣ ਮਾਲਕਾਂ ਲਈ ਸਭ ਤੋਂ ਜ਼ਰੂਰੀ ਗੱਲ, ਜੇ ਕੋਈ ਤੁਹਾਡੀ ਜਾਇਦਾਦ ਤੇ ਲੰਮੇ ਸਮੇਂ ਤੋਂ ਕਬਜ਼ੇ ਵਿੱਚ ਹੈ, ਕਬਜ਼ਾ ਛੱਡ ਨਹੀਂ ਰਿਹਾ, ਉੱਠ ਨਹੀਂ ਰਿਹਾ, ਤਾਂ ਚੁੱਪ ਨਾ ਰਹੋ। ਤੁਸੀਂ ਕੋਈ ਨੋਟਿਸ ਭੇਜ ਸਕਦੇ ਹੋ, ਕੋਈ legal ਨੋਟਿਸ ਭੇਜ ਸਕਦੇ ਹੋ, ਪੁਲਿਸ ਕੰਪਲੇਂਟ ਕਰ ਸਕਦੇ ਹੋ, ਕੋਈ ਕੋਰਟ ਕੇਸ ਕਰ ਸਕਦੇ ਹੋ। ਇੱਕ ਵੀ ਐਕਸ਼ਨ adverse possession ਨੂੰ ਮਾਰ ਦਿੰਦਾ ਹੈ। ਲੋਕ ਕਹਿੰਦੇ ਨੇ ਕਿ ਰਿਸ਼ਤੇਦਾਰ ਹੈ, ਪਰਿਵਾਰ ਦੀ ਇੱਜ਼ਤ ਹੈ, ਪਰ court ਕਹਿੰਦੀ ਹੈ ਕਿ ਕਾਨੂੰਨ ਇਮੋਸ਼ਨਜ਼ ਨਹੀਂ ਵੇਖਦਾ, ਕਾਨੂੰਨ ਐਵੀਡੈਂਸ ਵੇਖਦਾ ਹੈ, ਕਾਗਜ਼ ਦੇਖਦਾ ਹੈ, ਡਾਕੂਮੈਂਟ ਦੇਖਦਾ ਹੈ। ਤੇ ਦੋਸਤੋ, ਇੱਕ ਗਵਰਨਮੈਂਟ ਜਿਹੜੀ ਲੈਂਡ ਹੁੰਦੀ ਹੈ ਉਸ ਦੇ ਬਾਰੇ 'ਚ ਇੱਕ ਗੱਲ, ਕਈ ਲੋਕ ਕਹਿੰਦੇ ਨੇ ਕਿ 30 ਸਾਲ ਰਹਿ ਲਓ, ਪਰ ਹਕੀਕਤ ਇਹ ਹੈ ਕਿ ਸਰਕਾਰੀ ਜ਼ਮੀਨ ਤੇ adverse possession ਬਹੁਤ ਰੇਅਰ ਹੈ, ਬਹੁਤ ਸਟ੍ਰਿਕਟ ਹੈ, ਲਗਭਗ impossible ਹੈ, ਅਸੰਭਵ ਹੈ। ਹੁਣ ਅਖੀਰ ਦੀ ਗੱਲ ਦਿਲ 'ਚ ਬਿਠਾ ਲਓ, ਹਰ 12 ਸਾਲ ਦਾ ਕਬਜ਼ਾ legal ਨਹੀਂ ਹੁੰਦਾ, adverse possession ਸ਼ਾਰਟਕੱਟ ਨਹੀਂ ਹੁੰਦਾ, ਚੁੱਪੀ ਸਭ ਤੋਂ ਵੱਡਾ ਖਤਰਾ ਹੈ ਅਤੇ ਸਮੇਂ ਤੇ ਕਾਨੂੰਨੀ ਐਕਸ਼ਨ ਸਭ ਤੋਂ ਵੱਡੀ ਤਾਕਤ ਹੈ। ਜਾਇਦਾਦ ਸਿਰਫ ਕਾਗਜ਼ ਨਾਲ ਨਹੀਂ, ਸਮੇਂ ਤੇ ਬੋਲਣ ਨਾਲ ਬਚਦੀ ਹੈ। ਇਹ adverse possession ਵਾਲਾ ਕਾਨੂੰਨ ਜ਼ਰੂਰ ਜਾਣੋ, ਤਾਂ ਜੋ ਕੱਲ੍ਹ ਨੂੰ court ਦੇ ਵਿੱਚ ਇਹ ਨਾ ਕਹਿਣਾ ਪਵੇ ਕਿ ਮੈਨੂੰ ਪਤਾ ਨਹੀਂ ਸੀਗਾ। ਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ adverse possession ਦੇ ਬਾਰੇ 'ਚ, 12 ਸਾਲਾਂ ਵਾਲੇ ਕਬਜ਼ੇ ਦੇ ਬਾਰੇ 'ਚ। ਜੇ ਤੁਹਾਨੂੰ ਇਹ ਜਾਣਕਾਰੀ ਸਮਝ ਆ ਗਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਤਾਂ ਜੋ ਹੋਰਾਂ ਨੂੰ ਵੀ ਸਮਝ ਆ ਜੇ। ਤੇ ਜੇ ਨਹੀਂ ਸਮਝ ਆਈ ਤਾਂ ਕਮੈਂਟ ਕਰ ਦਿਓ, ਦੁਬਾਰਾ ਤੋਂ ਫਿਰ ਖੇਚਲਾ ਕਰ ਲਾਂਗੇ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।